ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗੁਰਮੁਖ ਪਰਿਵਾਰ ਰਹਿੰਦਾ ਸੀ। ਉਸ ਗੁਰਮੁਖ ਪਰਿਵਾਰ ਦੇ ਘਰ ਚੁਬਾਰੇ ਵਿੱਚ ਇੱਕ ਸਾਧੂ ਰਹਿੰਦਾ ਸੀ। ਉਹ ਪਰਿਵਾਰ ਉਸ ਸਾਧੂ ਦੀ ਬਹੁਤ ਸੇਵਾ ਕਰਦਾ ਸੀ। ਉਹ ਪਰਿਵਾਰ ਤਿੰਨੋਂ ਟਾਈਮ ਪ੍ਰਸ਼ਾਦਾ ਬਣਾ ਕੇ ਉਸ ਸਾਧੂ ਨੂੰ ਚੁਬਾਰੇ ਵਿੱਚ ਦੇ ਦਿੰਦਾ ਸੀ। ਉਹ ਸਾਧੂ ਪ੍ਰਸ਼ਾਦਾ ਛਕ ਕੇ ਬਰਤਨ ਬਾਹਰ ਰੱਖ ਦਿੰਦਾ ਸੀ ਤੇ ਉਸ ਤੋਂ ਬਾਅਦ ਉਹ ਚੁਬਾਰੇ ਦੀ ਕੁੰਡੀ ਲਗਾ ਲੈਂਦਾ ਸੀ। ਉਹ ਸਾਧੂ ਦਿਨ ਰਾਤ ਚੁਬਾਰੇ ਵਿੱਚ ਹੀ ਰਹਿੰਦਾ ਸੀ। ਉਹ ਗੁਰਮੁਖ ਪਰਿਵਾਰ ਇਹ ਸੋਚਦਾ ਸੀ ਕਿ ਸਾਧੂ ਮਹਾਤਮਾ ਜੀ ਚੁਬਾਰੇ ਦੇ ਵਿੱਚ ਕੁੰਡੀ ਲਗਾ ਕੇ ਸਿਮਰਨ ਭਗਤੀ ਕਰਦੇ ਹਨ। ਇਸ ਤਰ੍ਹਾਂ ਉਸ ਪਰਿਵਾਰ ਨੂੰ ਉਸ ਸਾਧੂ ਦੀ ਸੇਵਾ ਕਰਦੇ ਹੋਏ ਬਹੁਤ ਸਾਲ ਬੀਤ ਗਏ। ਫੇਰ ਇੱਕ ਦਿਨ ਉਸ ਸਾਧੂ ਦਾ ਅੰਤ ਸਮਾਂ ਆ ਗਿਆ ਤੇ ਉਹ ਸਾਧੂ ਪਰਲੋਕ ਸਿਧਾਰ ਗਿਆ। ਉਸ ਪਰਿਵਾਰ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਉਸ ਸਾਧੂ ਦਾ ਸੰਸਕਾਰ ਕਰ ਦਿੱਤਾ। ਕੁਝ ਸਾਲਾਂ ਬਾਅਦ ਉਸ ਪਰਿਵਾਰ ਦਾ ਮੁਖੀ ਗੁਰਮੁਖ ਪਿਆਰਾ ਆਪਣੇ ਖੇਤਾਂ ਵਿੱਚ ਹਲ ਵਾਹ ਰਿਹਾ ਸੀ। ਉਹ ਗੁਰਮੁਖ ਪਿਆਰਾ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ। ਇੱਕ ਬਲਦ ਖੂਹ ਤੇ ਪਾਣੀ ਕੱਢਣ ਲਈ ਜੋਤਿਆ ਹੋਇਆ ਸੀ। ਪਹਿਲਾਂ ਖੂਹ ਵਿੱਚੋਂ ਪਾਣੀ ਕੱਢਣ ਲਈ ਮੋਟਰ ਦੀ ਥਾਂ ਬਲਦਾਂ ਦਾ ਇਸਤੇਮਾਲ ਹੁੰਦਾ ਸੀ। ਖੂਹ ਵਾਲਾ ਬਲਦ ਤੁਰ ਨਹੀਂ ਰਿਹਾ ਸੀ, ਇਸ ਕਰਕੇ ਉਹ ਗੁਰਮੁਖ ਉਸ ਬਲਦ ਨੂੰ ਸੋਟੀ ਨਾਲ ਮਾਰ ਕੇ ਹੱਕ ਰਿਹਾ ਸੀ, ਭਾਵ ਚਲਾ ਰਿਹਾ ਸੀ। ਅਚਾਨਕ ਹੀ ਉੱਥੇ ਇੱਕ ਮਹਾਂਪੁਰਖ ਆ ਗਏ। ਉਹਨਾਂ ਮਹਾਂਪੁਰਖਾਂ ਨੇ ਉਸ ਗੁਰਮੁਖ ਪਿਆਰੇ ਨੂੰ ਕਿਹਾ ਕਿ ਇਸ ਬਲਦ ਨੂੰ ਸੋਟੀ ਨਾਲ ਨਾ ਮਾਰ। ਗੁਰਮੁਖ ਨੇ ਕਿਹਾ ਕਿ ਮਹਾਂਪੁਰਖੋ, ਇਹ ਬਲਦ ਤੁਰਦਾ ਹੀ ਨਹੀਂ ਹੈ, ਇਸ ਕਰਕੇ ਇਸ ਨੂੰ ਸੋਟੀ ਮਾਰ ਕੇ ਚਲਾਉਣਾ ਪੈਂਦਾ ਹੈ। ਮਹਾਂਪੁਰਖਾਂ ਨੇ ਕਿਹਾ ਕਿ ਇਹ ਬਲਦ ਉਹੀ ਸਾਧੂ ਹੈ ਜਿਹੜਾ ਤੁਹਾਡੇ ਘਰ ਚੁਬਾਰੇ ਵਿੱਚ ਰਹਿੰਦਾ ਸੀ। ਇਹ ਸੁਣ ਕੇ ਉਹ ਗੁਰਮੁਖ ਪਿਆਰਾ ਬਹੁਤ ਹੀ ਜ਼ਿਆਦਾ ਹੈਰਾਨ ਹੋਇਆ। ਗੁਰਮੁਖ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ? ਉਹ ਸਾਧੂ ਤਾਂ ਬਹੁਤ ਨਾਮ ਜਪਦਾ ਸੀ, ਉਹ ਬਲਦ ਦੀ ਜੂਨ ਵਿੱਚ ਕਿਵੇਂ ਪੈ ਸਕਦਾ ਹੈ? ਮਹਾਂਪੁਰਖਾਂ ਨੇ ਦੱਸਿਆ ਕਿ ਉਹ ਸਾਧੂ ਤੁਹਾਡੇ ਘਰ ਵਿੱਚ ਰਹਿ ਕੇ ਨਾਮ ਨਹੀਂ ਜਪਦਾ ਸੀ। ਉਹ ਸਾਧੂ ਪ੍ਰਸ਼ਾਦਾ ਪਾਣੀ ਛਕ ਕੇ ਕਮਰੇ ਨੂੰ ਕੁੰਡੀ ਲਗਾ ਕੇ ਸੁੱਤਾ ਰਹਿੰਦਾ ਸੀ।
ਉਹ ਸੋਚਦਾ ਸੀ ਕਿ ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ, ਮੌਜ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਬਸ ਸੁੱਤੇ ਰਹੋ। ਪਰ ਉਸ ਸਾਧੂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਪ੍ਰਸ਼ਾਦਿਆਂ ਦਾ ਲੇਖਾ ਦੇਣਾ ਪੈਣਾ ਹੈ। ਜਿੰਨੇ ਪ੍ਰਸ਼ਾਦੇ ਉਸ ਸਾਧੂ ਨੇ ਤੁਹਾਡੇ ਘਰ ਵਿੱਚ ਰਹਿ ਕੇ ਛਕੇ ਸੀ, ਉਹ ਸਾਰੇ ਪ੍ਰਸ਼ਾਦਿਆਂ ਦਾ ਹਿਸਾਬ ਕਿਤਾਬ ਦੇਣ ਲਈ ਇਹ ਬਲਦ ਦੀ ਜੂਨ ਵਿੱਚ ਪੈ ਕੇ ਤੁਹਾਡੇ ਕੋਲ ਆ ਗਿਆ ਹੈ। ਜਦੋਂ ਤੱਕ ਇਹ ਉਹਨਾਂ ਪ੍ਰਸ਼ਾਦਿਆਂ ਦੇ ਬਰਾਬਰ ਤੁਹਾਡਾ ਕੰਮ ਨਹੀਂ ਕਰ ਦਿੰਦਾ, ਇਸ ਦਾ ਖਹਿੜਾ ਨਹੀਂ ਛੁੱਟਣਾ। ਜੇ ਇੱਕ ਵਾਰ ਬਲਦ ਬਣ ਕੇ ਇਸ ਤੋਂ ਤੁਹਾਡਾ ਕਰਜ਼ਾ ਨਾ ਉਤਰਿਆ, ਤਾਂ ਇਸ ਨੂੰ ਫੇਰ ਦੁਬਾਰਾ ਕਿਸੇ ਜੂਨ ਵਿੱਚ ਪੈ ਕੇ ਤੁਹਾਡਾ ਕਰਜ਼ਾ ਉਤਾਰਨਾ ਪਵੇਗਾ। ਇਹ ਸੁਣ ਕੇ ਉਹ ਗੁਰਮੁਖ ਪਿਆਰਾ ਬਹੁਤ ਹੀ ਹੈਰਾਨ ਹੋਇਆ। ਇਸ ਕਰਕੇ ਕਿਤੇ ਵੀ ਫਰੀ ਦਾ ਖਾਣ ਨੂੰ ਮਿਲ ਰਿਹਾ ਹੋਵੇ ਤਾਂ ਉਹ ਨਹੀਂ ਖਾਣਾ ਚਾਹੀਦਾ। ਹੁਣ ਫਰੀ ਦਾ ਖਾਣਾ ਆਪਣੇ ਹਿੰਦੁਸਤਾਨ ਦੇ ਵਿੱਚ ਕਿੱਥੇ ਮਿਲਦਾ ਹੈ? ਉਹ ਮਿਲਦਾ ਹੈ ਜਿੱਥੇ ਲੰਗਰ ਚੱਲ ਰਿਹਾ ਹੋਵੇ। ਹੁਣ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ, ਕਿਉਂਕਿ ਲੰਗਰ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ। ਇਹ ਲੰਗਰ ਦੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸੀ ਤੇ ਹਰੇਕ ਸਿੱਖ ਇਹ ਸੋਚਦਾ ਹੈ ਕਿ ਲੰਗਰ ਤਾਂ ਜ਼ਰੂਰ ਛਕਣਾ ਚਾਹੀਦਾ ਹੈ। ਇਹ ਗੱਲ ਤਾਂ ਬਿਲਕੁਲ ਸਹੀ ਹੈ ਕਿ ਗੁਰੂ ਘਰ ਜਾ ਕੇ ਲੰਗਰ ਜ਼ਰੂਰ ਛਕਣਾ ਚਾਹੀਦਾ ਹੈ, ਪਰ ਲੰਗਰ ਕਿੰਨਾ ਛਕਣਾ ਚਾਹੀਦਾ ਹੈ ਅਤੇ ਲੰਗਰ ਛਕ ਕੇ ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਹੈ। ਜੇ ਆਪਾਂ ਇਸ ਗੱਲ ਨੂੰ ਧਿਆਨ ਨਾਲ ਸੋਚੀਏ ਤੇ ਸਮਝੀਏ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਲੰਗਰ ਜਦੋਂ ਸ਼ੁਰੂ ਕੀਤਾ ਸੀ ਤਾਂ ਉਹ ਲੰਗਰ ਕਿਸੇ ਅਮੀਰ ਲੋਕਾਂ ਨੂੰ ਨਹੀਂ ਛਕਾਇਆ ਸੀ। ਉਹ ਲੰਗਰ ਗੁਰੂ ਸਾਹਿਬ ਜੀ ਨੇ ਨਾਮ ਜਪਣ ਵਾਲੇ ਭੁੱਖੇ ਰਿਸ਼ੀ ਮੁਨੀਆਂ ਸਾਧੂਆਂ ਨੂੰ ਛਕਾਇਆ ਸੀ। ਉਹ ਜਿਹੜੇ ਰਿਸ਼ੀ ਮੁਨੀ ਸਨ, ਉਹ ਰਿਸ਼ੀ ਮੁਨੀ ਬਾਅਦ ਵਿੱਚ ਦੁਨੀਆ ਨੂੰ ਤਾਰਨ ਵਾਲੇ ਪੂਰੇ ਮਹਾਂਪੁਰਖ ਬਣ ਕੇ ਕੁਝ ਤਾਂ ਆ ਚੁੱਕੇ ਹਨ, ਕੁਝ ਆਏ ਹੋਏ ਹਨ ਤੇ ਕੁਝ ਆਉਣ ਵਾਲੇ ਹਨ। ਇਹ ਗੱਲਾਂ ਗੁਪਤ ਹਨ। ਦਾਸ ਤੁਹਾਨੂੰ ਉਹਨਾਂ ਮਹਾਂਪੁਰਖਾਂ ਦੇ ਨਾਮ ਦੱਸ ਸਕਦਾ ਹੈ, ਪਰ ਬਹੁਤ ਸਾਰੇ ਲੋਕ ਇਹ ਸੁਣ ਕੇ ਕਹਿਣ ਲੱਗ ਜਾਂਦੇ ਹਨ ਕਿ ਇਹ ਤਾਂ ਗੱਪਾਂ ਹਨ।
ਇਸ ਤਰ੍ਹਾਂ ਨਹੀਂ ਹੋ ਸਕਦਾ। ਗੁਰੂ ਸਾਹਿਬਾਂ ਨੇ ਜੋ ਲੰਗਰ ਸ਼ੁਰੂ ਕੀਤਾ ਸੀ, ਉਹ ਨਾਮ ਜਪਣ ਵਾਲੇ ਤੇ ਗਰੀਬਾਂ ਲਈ ਸ਼ੁਰੂ ਕੀਤਾ ਸੀ, ਪਰ ਅੱਜ ਅਸੀਂ ਲੰਗਰ ਉਹਨਾਂ ਨੂੰ ਛਕਾਉਂਦੇ ਹਾਂ ਜਿਹੜੇ ਨਾਮ ਨਹੀਂ ਜਪਦੇ ਤੇ ਜਿਹੜੇ ਪਹਿਲਾਂ ਹੀ ਰੱਜੇ ਹੁੰਦੇ ਹਨ, ਭਾਵ ਅਮੀਰ ਹਨ। ਗਰੀਬ ਤਾਂ ਬਾਹਰ ਖੜ੍ਹੇ ਦੇਖਦੇ ਰਹਿੰਦੇ ਹਨ। ਗਰੀਬਾਂ ਨੂੰ ਭਜਾਉਣ ਲਈ ਸਪੈਸ਼ਲ ਬੰਦੇ ਖੜ੍ਹੇ ਕੀਤੇ ਹੁੰਦੇ ਹਨ। ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਲਈ ਟੈਂਟ ਲਗਾ ਕੇ, ਕੁਰਸੀਆਂ ਤੇ ਬਿਠਾ ਕੇ ਆਪਾਂ ਲੰਗਰ ਛਕਾਉਂਦੇ ਹਾਂ। ਗਰੀਬ ਬਾਹਰ ਖੜ੍ਹੇ ਦੇਖ ਕੇ ਤਰਸਦੇ ਰਹਿੰਦੇ ਹਨ। ਇਹ ਗੱਲਾਂ ਕੜਵੀਆਂ ਹਨ, ਪਰ ਸੱਚ ਹਨ। ਜੋ ਪਿੱਛੇ ਕਰੋਨਾ ਫੈਲਿਆ ਸੀ, ਉਸਨੇ ਬਹੁਤ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ, ਕਿਉਂਕਿ ਜਦੋਂ ਕਰੋਨਾ ਦੇ ਨਾਲ ਕੋਈ ਮਰਿਆ ਤਾਂ ਉਹਨਾਂ ਦੇ ਆਪਣੇ ਘਰ ਵਾਲਿਆਂ ਨੇ ਹੀ ਉਸ ਲਾਸ਼ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਰਿਸ਼ਤੇਦਾਰਾਂ ਨੇ ਤਾਂ ਕੀ ਕਰਨਾ ਸੀ? ਰਿਸ਼ਤੇਦਾਰ ਤਾਂ ਡਰਦੇ ਫੋਨ ਵੀ ਨਹੀਂ ਕਰਦੇ ਸਨ। ਫੇਰ ਲੋਕਾਂ ਨੂੰ ਪਤਾ ਲੱਗਿਆ ਕਿ ਅਸੀਂ ਸਾਰੀ ਜ਼ਿੰਦਗੀ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹੇ। ਇਹ ਸਾਰੀ ਦੁਨੀਆ ਮਤਲਬ ਦੀ ਹੈ। ਜੇ ਬੰਦੇ ਦਾ ਕੋਈ ਆਪਣਾ ਹੈ ਤਾਂ ਉਹ ਸਿਰਫ ਅਕਾਲ ਪੁਰਖ ਵਾਹਿਗੁਰੂ ਹੈ। ਜਦੋਂ ਗੁਰੂ ਘਰ ਜਾ ਕੇ ਲੰਗਰ ਛਕਣਾ ਹੋਵੇ ਤਾਂ ਸਾਨੂੰ ਸਿਰਫ ਇੱਕ ਜਾਂ ਦੋ ਪ੍ਰਸ਼ਾਦੇ ਹੀ ਛਕਣੇ ਚਾਹੀਦੇ ਹਨ, ਇਸ ਤੋਂ ਵੱਧ ਨਹੀਂ ਛਕਣੇ ਚਾਹੀਦੇ। ਇਹ ਪ੍ਰਸ਼ਾਦੇ ਸਾਨੂੰ ਗੁਰੂ ਸਾਹਿਬ ਜੀ ਦਾ ਪ੍ਰਸ਼ਾਦ ਸਮਝ ਕੇ ਛਕਣੇ ਚਾਹੀਦੇ ਹਨ, ਨਾ ਕਿ ਭੁੱਖਾਂ ਕੱਢਣੀਆਂ ਚਾਹੀਦੀਆਂ ਹਨ। ਲੰਗਰ ਛਕਣ ਤੋਂ ਬਾਅਦ ਥੋੜ੍ਹੀ ਦੇਰ ਗੁਰੂ ਘਰ ਵਿੱਚ ਸੇਵਾ ਵੀ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਗਰੀਬ ਹੈ, ਜਿਸ ਕੋਲ ਘਰੇ ਖਾਣ ਲਈ ਰੋਟੀ ਨਹੀਂ ਹੈ, ਉਹ ਬੰਦਾ ਲੰਗਰ ਵਿੱਚੋਂ ਰੱਜ ਕੇ ਪ੍ਰਸ਼ਾਦਾ ਛਕ ਸਕਦਾ ਹੈ, ਜਿੰਨੀ ਉਸ ਨੂੰ ਭੁੱਖ ਹੋਵੇ। ਪਰ ਉਸ ਬੰਦੇ ਨੂੰ ਵੀ ਗੁਰੂ ਘਰ ਵਿੱਚ ਲੰਗਰ ਛਕਣ ਤੋਂ ਬਾਅਦ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਹਾਜ਼ਰੀ ਵੀ ਭਰਨੀ ਚਾਹੀਦੀ ਹੈ, ਜਾਂ ਪਾਠ ਕਰਨਾ ਚਾਹੀਦਾ ਹੈ, ਜਾਂ ਕੀਰਤਨ ਸੁਣਨਾ ਚਾਹੀਦਾ ਹੈ। ਫੇਰ ਉਸ ਬੰਦੇ ਤੇ ਗੁਰੂ ਸਾਹਿਬਾਂ ਦੀ ਮਿਹਰ ਹੋ ਜਾਂਦੀ ਹੈ। ਹੌਲੀ ਹੌਲੀ ਉਸ ਬੰਦੇ ਦੇ ਘਰ ਵਿੱਚ ਪ੍ਰਸ਼ਾਦਾ ਪਾਣੀ ਦੀ ਕਮੀ ਦੂਰ ਹੋ ਜਾਂਦੀ ਹੈ। ਜਿਹੜੇ ਬੰਦੇ ਦੇ ਘਰ ਵਿੱਚ ਪ੍ਰਸ਼ਾਦੇ ਪਾਣੀ ਦੀ ਕੋਈ ਕਮੀ ਨਹੀਂ ਹੈ, ਉਸ ਨੂੰ ਕੇਵਲ ਦੋ ਪ੍ਰਸ਼ਾਦੇ ਹੀ ਛਕਣੇ ਚਾਹੀਦੇ ਹਨ।
ਉਸ ਤੋਂ ਬਾਅਦ ਥੋੜ੍ਹੀ ਦੇਰ ਬਰਤਨਾਂ ਦੀ ਸੇਵਾ ਜਾਂ ਕੋਈ ਹੋਰ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਲੰਗਰ ਪ੍ਰਸ਼ਾਦ ਦੀ ਤਰ੍ਹਾਂ ਹੀ ਛਕਣਾ ਚਾਹੀਦਾ ਹੈ। ਪ੍ਰਸ਼ਾਦਾ ਛਕ ਕੇ ਗੋਲਕ ਵਿੱਚ ਥੋੜ੍ਹੀ ਮਾਇਆ ਵੀ ਪਾ ਦੇਣੀ ਚਾਹੀਦੀ ਹੈ। ਕਈ ਸੋਚਦੇ ਹਨ ਕਿ ਇਹ ਤਾਂ ਗੁਰੂ ਘਰ ਦਾ ਲੰਗਰ ਹੈ, ਜਿੰਨਾ ਮਰਜ਼ੀ ਛਕੀ ਚੱਲੋ, ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਯਾਦ ਰੱਖੋ, ਇਹ ਗੱਲ ਆਪਣੇ ਮਨ ਦੇ ਉੱਤੇ ਲਿਖ ਲਵੋ ਕਿ ਕਿਤੇ ਵੀ ਕੋਈ ਵੀ ਚੀਜ਼ ਫ੍ਰੀ ਨਹੀਂ ਮਿਲਦੀ। ਜਿਸਨੇ ਉਹ ਚੀਜ਼ ਫ੍ਰੀ ਵਿੱਚ ਦਿੱਤੀ ਹੁੰਦੀ ਹੈ, ਤੁਹਾਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪੈਂਦਾ ਹੈ। ਲੰਗਰ ਵੀ ਕੋਈ ਫ੍ਰੀ ਨਹੀਂ ਹੁੰਦਾ। ਜਿਹੜਾ ਬੰਦਾ ਉਸ ਲੰਗਰ ਨੂੰ ਆਪਣੀ ਮਾਇਆ ਦੇ ਨਾਲ ਚਲਾਉਂਦਾ ਹੈ, ਤੁਹਾਨੂੰ ਉਸ ਦਾ ਕਰਜ਼ਾ ਜ਼ਰੂਰ ਮੋੜਨਾ ਪਵੇਗਾ। ਗੁਰੂ ਘਰ ਵਿੱਚੋਂ ਕੁਝ ਵੀ ਚੱਕ ਕੇ ਨਹੀਂ ਲਿਆਉਣਾ ਚਾਹੀਦਾ। ਗੁਰੂ ਘਰ ਤਾਂ ਸਗੋਂ ਕੁਝ ਦੇ ਕੇ ਹੀ ਆਉਣਾ ਚਾਹੀਦਾ ਹੈ। ਵੈਸੇ ਤਾਂ ਗੁਰਮਤਿ ਮਰਿਆਦਾ ਦੇ ਅਨੁਸਾਰ ਗੁਰੂ ਘਰ ਜਾਣ ਲੱਗਿਆਂ ਘਰੋਂ ਹੀ ਪ੍ਰਸ਼ਾਦਾ ਛਕ ਕੇ ਜਾਓ। ਗੁਰੂ ਘਰ ਜਾ ਕੇ ਕੋਈ ਵੀ ਫੁਰਨਾ ਮਨ ਵਿੱਚ ਨਾ ਬਣਾਓ। ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਫੁਰਨਾ ਹੋਣਾ ਚਾਹੀਦਾ ਹੈ। ਫੇਰ ਸਮਾਧੀ ਲਗਾ ਕੇ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਸੁਰਤੀ ਜੋੜ ਕੇ ਨਾਮ ਜਪੋ ਜਾਂ ਕੀਰਤਨ ਸੁਣੋ। ਫੇਰ ਬੰਦੇ ਦੀ ਗੁਰੂ ਘਰ ਵਿੱਚ ਗਏ ਦੀ ਹਾਜ਼ਰੀ ਲੱਗਦੀ ਹੈ। ਜੇ ਆਪਾਂ ਗੁਰੂ ਘਰ ਜਾ ਕੇ 2 ਮਿੰਟ ਮੱਥਾ ਟੇਕ ਕੇ, ਲੰਗਰ ਛਕ ਕੇ, ਇੱਧਰ ਉੱਧਰ ਘੁੰਮ ਫਿਰ ਕੇ ਵਾਪਸ ਆ ਜਾਂਦੇ ਹਾਂ, ਤਾਂ ਇਸ ਤਰ੍ਹਾਂ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਆਪਣੀ ਕੋਈ ਹਾਜ਼ਰੀ ਨਹੀਂ ਲੱਗਦੀ, ਇਸ ਦਾ ਕੋਈ ਫਲ ਨਹੀਂ ਮਿਲਦਾ, ਉਲਟਾ ਆਪਣੇ ਸਿਰ ਭਾਰ ਹੀ ਚੜ੍ਹ ਜਾਂਦਾ ਹੈ। ਕਈ ਗੁਰੂ ਘਰ ਜਾ ਕੇ ਉੱਥੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਲੱਗ ਜਾਂਦੇ ਹਨ, ਪਰ ਗੁਰੂ ਘਰ ਜਾ ਕੇ ਮਨ ਦੇ ਵਿੱਚ ਇੱਕੋ ਹੀ ਫੁਰਨਾ ਹੋਣਾ ਚਾਹੀਦਾ ਹੈ ਕਿ ਮੈਂ ਤਾਂ ਗੁਰੂ ਸਾਹਿਬਾਂ ਨੂੰ ਮਿਲਣ ਚੱਲਿਆ ਹਾਂ, ਉਹਨਾਂ ਦੇ ਦਰਸ਼ਨ ਕਰਨ ਚੱਲਿਆ ਹਾਂ, ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਲਈ ਚੱਲਿਆ ਹਾਂ। ਜੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣਾ ਹੋਵੇ ਤਾਂ ਤੁਸੀਂ ਗੁਰੂ ਘਰ ਤੋਂ ਬਾਹਰ ਜਦੋਂ ਮਰਜ਼ੀ ਉਹਨਾਂ ਨੂੰ ਜਾ ਕੇ ਮਿਲ ਸਕਦੇ ਹੋ।
ਪਰ ਗੁਰੂ ਘਰ ਜਾ ਕੇ ਮਨ ਵਿੱਚ ਇੱਕੋ ਹੀ ਫੁਰਨਾ ਹੋਣਾ ਚਾਹੀਦਾ ਹੈ ਕਿ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਲੈਣ ਲਈ, ਉਹਨਾਂ ਦੇ ਦਰਸ਼ਨ ਕਰਨ ਲਈ ਗੁਰੂ ਘਰ ਚੱਲਿਆ ਹਾਂ। ਮੇਰੇ ਮਨ ਵਿੱਚ ਹੋਰ ਕੋਈ ਵੀ ਫੁਰਨਾ ਨਹੀਂ ਹੈ। ਜਦੋਂ ਬੰਦਾ ਇਸ ਤਰ੍ਹਾਂ ਗੁਰੂ ਘਰ ਜਾ ਕੇ ਆਉਂਦਾ ਹੈ ਤਾਂ ਗੁਰੂ ਸਾਹਿਬਾਂ ਦੀ ਕਿਰਪਾ ਉਸ ਦੇ ਨਾਲ ਹੀ ਘਰ ਆ ਜਾਂਦੀ ਹੈ। ਗੁਰੂ ਸਾਹਿਬ ਉਸ ਦੇ ਉੱਤੇ ਬਹੁਤ ਪ੍ਰਸੰਨ ਹੁੰਦੇ ਹਨ। ਇਸ ਤਰ੍ਹਾਂ ਰੋਜ਼ ਕਰਨ ਨਾਲ ਬੰਦੇ ਦੇ ਪੁੰਨਾਂ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੋ ਜਾਂਦਾ ਹੈ, ਜਿਸ ਨਾਲ ਘਰ ਵਿੱਚ ਹੀ ਲਹਿਰਾਂ ਬਹਿਰਾਂ ਹੋ ਜਾਂਦੀਆਂ ਹਨ। ਲੰਗਰ ਵਿੱਚ ਤਾਂ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਹੈ, ਨਾ ਕਿ ਲੰਗਰ ਵਿੱਚੋਂ ਵੱਧ ਤੋਂ ਵੱਧ ਛਕ ਕੇ ਆਉਣਾ ਚਾਹੀਦਾ ਹੈ। ਜੇ ਤੁਸੀਂ ਬਹੁਤ ਗਰੀਬ ਹੋ, ਤੁਹਾਡੇ ਘਰ ਪ੍ਰਸ਼ਾਦਾ ਪਾਣੀ ਨਹੀਂ ਹੈ, ਫੇਰ ਗੁਰੂ ਘਰ ਵਿੱਚ ਜਾ ਕੇ ਰੱਜ ਕੇ ਲੰਗਰ ਛਕ ਲੈਣਾ ਚਾਹੀਦਾ ਹੈ, ਪਰ ਸੇਵਾ ਤੇ ਸਿਮਰਨ ਵੀ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬਾਂ ਦੀ ਮਿਹਰ ਹੋ ਜਾਂਦੀ ਹੈ ਤੇ ਬੰਦੇ ਦੀ ਗਰੀਬੀ ਵੀ ਦੂਰ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।